ਕਰ ਰਹੇ ਨੇ ਔਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਸਿਵਲ ਡਿਫੈਂਸ ਦੇ ਲੋਕ ਵੀ ਇੱਥੇ ਖਰਾਬ ਹੋਏ ਕਰਨਾ ਹੋਊਗਾ ਤੇ ਰੈਸਕਿਊ ਕਿਵੇਂ ਕੀਤਾ
ਲੋਕਾਂ ਦੀ ਕਰਨਾ ਮਕਸਦ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਆਪਰੇਸ਼ਨ ਸ਼ੀਲਡ ਨੂੰ ਲੈ ਕੇ Mock Drill ਕੀਤੀ ਜਾ ਰਹੀ ਹੈ ਔਰ ਇਹ Mock Drill Jalandhar cantt ਦੇ ਕੰਟੋਨਮੈਂਟ ਬੋਰਡ ਦੇ ਦਫ਼ਤਰ ਦੇ ਬਾਹਰ ਕੀਤੀ ਜਾ ਰਹੀ ਹੈ। ਇਸ ਸਮੇਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ Jalandhar ਕੰਟੋਨਮੈਂਟ ਬੋਰਡ ਦੇ ਦਫ਼ਤਰ ਦੀਆਂ ਨੇ, ਜਿੱਥੇ ਕਿ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਲੈ ਕੇ ਪੁਲਿਸ ਐਡਮਿਨਿਸਟ੍ਰੇਸ਼ਨ ਅਤੇ ਆਰਮੀ ਦੇ ਜਿਹੜੇ ਜਵਾਨ ਇੱਥੇ Mock Drill ਕਰ ਰਹੇ ਨੇ। ਔਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਸਿਵਲ ਡਿਫੈਂਸ ਦੇ ਲੋਕ ਵੀ ਇੱਥੇ ਮੌਜੂਦ ਨੇ। ਔਰ ਇਹ Mock Drill ਇਸ ਲਈ ਕੀਤੀ ਜਾ ਰਹੀ ਹੈ ਕਿ ਅਗਰ ਜਦੋਂ ਵੀ ਯੁੱਧ ਦੇ ਹਾਲਾਤ ਬਣਦੇ ਨੇ, ਦੋ ਦੇਸ਼ਾਂ 'ਚ ਜੰਗ ਹੁੰਦੀ ਹੈ, ਤੇ ਉਸ ਦੌਰਾਨ ਆਪਣਾ ਬਚਾਅ ਕਿਵੇਂ ਕੀਤਾ ਜਾਣਾ ਚਾਹੀਦਾ ਔਰ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਿਵੇਂ ਕੀਤੀ ਜਾਣੀ ਚਾਹੀਦੀ ਹੈ। ਔਰ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਸ਼ਾਸਨ ਵੱਲੋਂ ਦੋ ਦਿਨ ਤੋਂ ਅਲਰਟ ਵੀ ਜਾਰੀ ਕੀਤਾ ਗਿਆ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਕਿ Mock Drill ਕੀਤੀ ਜਾਏਗੀ ਔਰ ਇਸ Mock Drill ਦੇ ਵਿੱਚ ਅਗਰ ਹਾਲਾਤ ਖਰਾਬ ਹੁੰਦੇ ਨੇ, ਜਿਸ ਤਰ੍ਹਾਂ ਕਿ ਪਿੱਛੇ ਹਾਲਾਤ ਖਰਾਬ ਹੋਏ ਸੀ ਤੇ ਉਸ ਦੇ ਬਾਅਦ ਲਗਾਤਾਰ ਲੋਕ ਜਿਹੜਾ ਘਬਰਾਏ ਵੀ ਸੀਗੇ ਤੇ ਉਸ ਦੇ ਬਾਅਦ ਲੋਕਾਂ ਵੱਲੋਂ ਜਿਹੜਾ ਕਿ ਪ੍ਰਸ਼ਾਸਨ ਨਾਲ ਤਾਲਮੇਲ ਵੀ ਕੀਤਾ ਗਿਆ। ਫਿਰ ਪ੍ਰਸ਼ਾਸਨ ਵੱਲੋਂ ਸਮਝਾਇਆ ਗਿਆ ਸੀ ਕਿ ਆਖਿਰ ਕਰੀਦਾ ਕੀ ਹੈ। ਔਰ ਇਸ ਸਮੇਂ ਜਿਹੜਾ ਇਸ Mock Drill ਨੂੰ ਕਰਨ ਦਾ ਮਕਸਦ ਇਹੀ ਹੈ ਕਿ ਕਿਵੇਂ ਇਹ Mock Drill ਕਰਕੇ ਲੋਕਾਂ ਨੂੰ ਸੰਦੇਸ਼ ਦਿੱਤਾ ਜਾਣਾ ਚਾਹੀਦਾ ਹੈਗਾ ਆ। ਔਰ ਇਸ ਸਮੇਂ ਤੁਹਾਨੂੰ ਦਿਖਾ ਦਈਏ ਤਸਵੀਰਾਂ ਜਿਹੜੀ Jalandhar ਕੈਂਟ ਦੀਆਂ ਨੇ। ਔਰ ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਕੂਲ ਦੇ ਬੱਚੇ ਨੇ ਉਹਨਾਂ ਨੂੰ ਜਿਹੜਾ ਪੁਲਿਸ ਅਫਸਰ ਗਾਈਡ ਕਰ ਰਹੇ ਨੇ, ਹਿਦਾਇਤਾਂ ਦੱਸ ਰਹੇ ਨੇ ਕਿ ਕਿਵੇਂ ਜਦੋਂ ਹਾਲਾਤ ਖਰਾਬ ਹੁੰਦੇ ਤੇ ਆਪਣਾ ਬਚਾਅ ਕਿਵੇਂ ਕਰਨਾ ਚਾਹੀਦਾ ਹੈ। ਕਿਉਂਕਿ ਉਸ ਤੋਂ ਪਹਿਲਾਂ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾਵਾਂਗੇ ਕਿ ਕਿਵੇਂ Mock Drill ਜਦੋਂ ਸ਼ੁਰੂ ਹੋਈ ਸੀਗੀ, ਸਾਇਰਨ ਵੱਜਾ ਸੀ, ਸਾਇਰਨ ਕਰਨ ਦੇ ਬਾਅਦ ਜਿਹੜਾ Mock Drill ਸ਼ੁਰੂ ਹੁੰਦੀ ਹੈ ਤੇ ਅਗਰ ਕਿਤੇ ਅੱਗ ਲੱਗ ਜਾਂਦੀ ਹੈ ਜਾਂ ਹਾਲਾਤ ਖਰਾਬ ਹੋ ਜਾਂਦੇ ਨੇ ਤੇ ਉਸ ਸਮੇਂ ਕਿਵੇਂ ਬਚਾਅ ਕੀਤਾ ਜਾਣਾ ਚਾਹੀਦਾ ਹੈ। ਔਰ ਜਿਹੜਾ ਕਿ ਹੈਲਥ ਵਿਭਾਗ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ, ਉਹਨਾਂ ਵੱਲੋਂ ਵੀ ਇਸ Mock Drill ਨੂੰ ਲੈ ਕੇ ਲੋਕਾਂ ਨੂੰ ਸੰਦੇਸ਼ ਜਿਹੜਾ ਦਿੱਤਾ ਜਾ ਰਿਹਾ ਹੈ ਤਸਵੀਰਾਂ ਰਾਹੀਂ ਕਿ ਕਿਵੇਂ ਅਗਰ Mock Drill 'ਚ Mock Drill ਦੇ ਵਿੱਚ ਕੀ ਕੁਝ ਜਿਹੜਾ ਦਿਖਾਇਆ ਗਿਆ ਹੈ ਤੇ ਉਸ ਨੂੰ ਲੈ ਕੇ ਅਗਰ ਹਾਲਾਤ ਖਰਾਬ ਹੁੰਦੇ ਨੇ ਤੇ ਕਿਵੇਂ ਆਪਣਾ ਬਚਾਅ ਕਰਨਾ ਹੈ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚੇ ਨੂੰ ਸਟ੍ਰੈਚਰ ਤੇ ਲੈ ਕੇ ਜਿਹੜਾ ਐਨਸੀਸੀ ਦੇ ਜਵਾਨ ਨੇ ਉਹ ਦਿਖਾ ਰਹੇ ਨੇ ਕਿ ਅਗਰ ਹਾਲਾਤ ਖਰਾਬ ਹੁੰਦੇ ਨੇ, ਰੈਸਕਿਊ ਕਿਸੇ ਨੂੰ ਕਰਨਾ ਹੋਊਗਾ ਤੇ ਰੈਸਕਿਊ ਕਿਵੇਂ ਕੀਤਾ ਜਾਂਦਾ ਹੈ। ਔਰ ਐਸਡੀਆਰਐਫ ਦੀ ਇਹ ਪੰਜਾਬ ਦੀ ਜਿਹੜੀ ਟੀਮ ਹੈ, ਇਹ ਵੀ ਜਿਹੜਾ ਦਿਖਾ ਰਹੇ ਨੇ ਇਸ ਸਮੇਂ ਕਿ ਰੈਸਕਿਊ ਕਿਵੇਂ ਕਰਨਾ ਚਾਹੀਦਾ ਹੈ ਔਰ ਆਪਣੇ ਬਚਾਅ ਲਈ ਲੋਕਾਂ ਨੇ ਕੀ ਕੀ ਕੁਝ ਕਰਨ ਦੀ ਲੋੜ ਹੈ। ਔਰ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇੱਕ ਬੱਚੇ ਨੂੰ ਲੈ ਕੇ ਇਹ Mock Drill ਦੇ ਵਿੱਚ ਰੈਸਕਿਊ ਕਰਕੇ ਦਿਖਾਇਆ ਜਾ ਰਿਹਾ ਹੈ ਕਿ ਰੈਸਕਿਊ ਕਿਵੇਂ ਕੀਤਾ ਜਾਣਾ ਚਾਹੀਦਾ ਹੈ। ਔਰ ਪੁਲਿਸ ਦੇ ਅਫਸਰ ਜਿਹੜਾ ਬੱਚਿਆਂ ਨੂੰ ਸਮਝਾ ਰਹੇ ਨੇ, ਐਨਸੀਸੀ ਦੇ ਜਿਹੜੇ ਜਵਾਨ ਉਹਨਾਂ ਨੂੰ ਸਮਝਾ ਰਹੇ ਨੇ ਔਰ ਐਸਡੀਆਰਐਫ ਵੱਲੋਂ ਇਹ Mock Drill ਕਰਕੇ ਦਿਖਾਇਆ ਜਾ ਰਿਹਾ ਹੈ ਕਿ ਰੈਸਕਿਊ ਕਿਵੇਂ ਕੀਤਾ ਜਾਣਾ ਚਾਹੀਦਾ ਹੈ ਅਗਰ ਹਾਲਾਤ ਖਰਾਬ ਹੁੰਦੇ ਨੇ। ਤੇ ਇਸ ਦੇ ਸਿਵਾਏ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ Mock Drill ਦੇ ਵਿੱਚ ਜਿਹੜੇ ਆਰਮੀ ਅਫਸਰ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਕਿ ਲੋਕਾਂ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਔਰ ਲੋਕ ਜਿਹੜੇ ਨੇ ਪ੍ਰਸ਼ਾਸਨ ਦੀ ਜਿਹੜੀ ਗਾਈਡਲਾਈਨ ਹੈ ਉਸ ਦੀ ਪਾਲਣਾ ਕਰਨ ਔਰ ਉਸ ਦੀ ਗਾਈਡਲਾਈਨ ਨੂੰ ਲੈ ਕੇ ਜਿਹੜੀ ਗੱਲਾਂ ਗੱਲਬਾਤ ਜਿਹੜੀ ਹੈਗੀ ਆ ਸੁਸਾਇਟੀ ਦੇ ਲੋਕਾਂ ਨਾਲ ਹੋਈ ਆ, ਲੋਕਾਂ ਨੂੰ ਅਹ, ਜਿਹੜਾ ਸ- ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਹਾਲਾਤ ਖਰਾਬ ਹੁੰਦੇ ਨੇ ਤੇ ਕਿਵੇਂ ਆਪਣਾ ਬਚਾਅ ਕਰੀਦਾ ਹੈ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਕੰਟੋਨਮੈਂਟ ਬੋਰਡ ਦੀਆਂ ਨੇ ਔਰ ਇੱਥੇ ਜਿਹੜੇ ਲੋਕ ਮੌਜੂਦ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ, ਸਿਵਲ ਡਿਫੈਂਸ ਦੇ ਜਿਹੜੇ ਲੋਕ ਨੇ। ਸਰ, Mock Drill ਕੀਤੀ ਗਈ, Mock Drill ਦੇ ਵਿੱਚ ਅ, ਬਹੁਤ ਸੀ ਤਸਵੀਰਾਂ ਦਿਖਾਈਆਂ ਗਈਆਂ, ਹਦਾਇਤਾਂ ਵੀ ਦਿੱਤੀਆਂ ਗਈਆਂ, ਉਸ ਤੋਂ ਪਹਿਲਾਂ ਇੱਕ ਮੀਟਿੰਗ ਵੀ ਕੀਤੀ ਗਈ ਅਫਸਰਾਂ ਵੱਲੋਂ।
ਹਾਂਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ?
ਸਰ, ਜਿਹੜੀ ਅੱਜ ਦੀ Mock Drill ਹੈ, ਮੈਂ ਤਾਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਪਬਲਿਕ ਨੂੰ ਕਿ ਬਿਲਕੁਲ ਪੈਨਿਕ ਨਾ ਹੋਵੋ। ਇਹ ਸਿਰਫ ਅਵੇਅਰਨੈਸ ਵਾਸਤੇ ਹੈ ਔਰ ਸਾਡੇ ਸਾਰਿਆਂ ਦੇ ਫਾਇਦੇ ਵਾਸਤੇ ਕੀਤੀ ਗਈ ਹੈ, ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਏਅਰ ਰੇਡ ਹੁੰਦੀ ਹੈ ਤੇ ਸਾਇਰਨ ਵੱਜਦਾ ਤੇ ਸਾਨੂੰ ਸਾਰਿਆਂ ਨੂੰ ਅਲਰਟ ਹੋਣਾ ਚਾਹੀਦਾ। ਇਮੀਡੀਏਟਲੀ ਆਪਣੀਆਂ ਲਾਈਟਸ ਘਰ ਦੀਆਂ ਸਾਰੀਆਂ ਬੰਦ ਕਰ ਦੇਣੀਆਂ ਚਾਹੀਦੀਆਂ, ਈਵਨ ਕੈਮਰੇ ਦੀਆਂ ਲਾਈਟਸ ਬੰਦ ਕਰ ਦੇਣੀਆਂ ਚਾਹੀਦੀਆਂ, ਮੋਬਾਈਲ ਲਾਈਟਸ ਵੀ ਬੰਦ ਕਰ ਦੇਣੀਆਂ ਚਾਹੀਦੀਆਂ। ਕਈ ਵਾਰੀ ਬੱਚੇ ਕੀ ਕਰਦੇ, ਕੋਠਿਆਂ ਤੇ ਚੜ੍ਹ ਜਾਂਦੇ ਆ, ਵੀਡੀਓ ਬਣਾਉਣ ਲੱਗ ਜਾਂਦੇ। ਇਹ ਚੀਜ਼ਾਂ ਜਿਹੜੀਆਂ ਮੋਬਾਈਲ ਦੀਆਂ ਨਹੀਂ ਕਰਨੀਆਂ ਚਾਹੀਦੀਆਂ। ਸੈਕੰਡਲੀ, ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਬਿਲਕੁਲ ਪੈਨਿਕ ਨਾ ਹੋਵੋ। ਇਹ Mock Drill ਸਿਰਫ ਅ, ਆਪਾਂ ਨੂੰ ਸਮਝਾਉਣ ਵਾਸਤੇ ਹੈ, ਇਹਦੇ ਨਾਲ ਕੋਈ ਇਸ ਤਰ੍ਹਾਂ ਦਾ ਖਤਰਾ ਨਹੀਂ ਹੈ ਜੇ ਕੋਈ ਵੀ ਆਪਾਂ ਨੂੰ। ਇਸ ਤਰ੍ਹਾਂ ਦੀਆਂ Mock Drills ਕਰਨ ਦੇ ਨਾਲ ਪਬਲਿਕ 'ਚ ਅਵੇਅਰਨੈਸ ਆਉਂਦੀ ਹੈ। ਅ- ਸਾਡੀ ਡਿਊਟੀ ਸਿਵਲ ਡਿਫੈਂਸ ਵੱਲੋਂ ਜਿਹੜੀ ਲੱਗਦੀ ਹੈ, ਉਹ ਇਹ ਹੁੰਦੀ ਹੈ ਕਿ ਅਸੀਂ ਜਿਸ ਵੇਲੇ ਸਾਇਰਨ ਵੱਜਦੇ ਨੇ, ਅਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਅਵੇਅਰ ਕਰਦੇ ਹਾਂ ਜਾ ਕੇ ਲੋਕੈਲਿਟੀ ਦੇ ਵਿੱਚ। ਤੇ ਦੂਜੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਬਲੈਕ ਆਊਟ ਦੇ ਟਾਈਮ ਤੇ ਟਰੈਵਲ ਕਰ ਰਹੇ ਨੇ, ਜਾਂ ਤਾਂ ਆਪਣੀ ਟਰੈਵਲਿੰਗ ਬੰਦ ਕਰਕੇ ਸਾਈਡ ਦੇ ਉੱਤੇ ਗੱਡੀ ਲਗਾ ਲੈਣ ਜਾਂ ਫਿਰ ਲਾਈਟਸ ਬੰਦ ਕਰਕੇ ਕਾਰਾਂ, ਸਕੂਟਰ ਆਪਣੇ ਜਿਹੜੇ ਚਲਾਉਣ, ਕਿਉਂਕਿ ਲਾਈਟ ਸਭ ਤੋਂ ਖਤਰਨਾਕ ਚੀਜ਼ ਹੈ ਵੀ ਲਾਈਟ ਜੇਕਰ ਜਲਦੀ ਹੈ ਨਾ ਟਰੈਵਲਿੰਗ ਦੇ ਵਿੱਚ, ਜਿਹੜੇ ਡਰੋਨਸ ਵਗੈਰਾ ਹੁੰਦੇ ਨਾ, ਇਹ ਲਾਈਟ ਨੂੰ ਅਟਰੈਕਟਿਡ ਹੁੰਦੇ ਨੇ। ਜਿੱਥੇ ਵੀ ਕਿਤੇ ਕੋਈ ਲਾਈਟ ਮਿਲਦੀ, ਉੱਥੇ ਜਾ ਕੇ ਆਪਣਾ ਬਲਾਸਟ ਕਰਦੇ ਆ। ਸੋ ਕਿਉਂਕਿ ਫਿਰੋਜ਼ਪੁਰ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਲਾਸਟ ਟਾਈਮ ਫਿਰੋਜ਼ਪੁਰ ਇੱਕ ਘਰ 'ਚ ਬਲਾਸਟ ਹੋਇਆ, ਉਹ ਇਸੇ ਲਾਈਟ ਕਰਕੇ ਹੀ ਹੋਇਆ ਸੀ ਕਿ ਛੋਟੀ ਜਿਹੀ ਲਾਈਟ ਇੱਕ ਜਗਦੀ ਪਈ ਸੀ। ਸੋ ਇਸ ਕਰਕੇ ਇਹ ਚੀਜ਼ ਜਿਹੜੀ ਹੈ, ਲਾਈਟ ਦਾ ਬਹੁਤ ਜ਼ਰੂਰੀ ਧਿਆਨ ਰੱਖਣ ਵਾਲੀ ਗੱਲ ਹੈ। ਪਬਲਿਕ ਜਿਹੜੀ ਹੈ ਇਹਦੇ ਬਾਰੇ ਅਵੇਅਰ ਹੋਵੇ। ਅਸੀਂ ਤਾਂ ਅਪੀਲ ਕਰਦੇ ਹਾਂ ਵੀ ਅੱਜ ਦੀ ਜਿਹੜੀ ਬਲੈਕ ਆਊਟ ਹੈ, ਉਹਦੇ ਵਿੱਚ ਪਬਲਿਕ ਸਾਡਾ ਸਾਥ ਦੇਵੇ ਤੇ ਆਪਣੇ ਆਪਣੇ ਘਰਾਂ ਦੇ ਵੀ ਲਾਈਟਸ ਵਗੈਰਾ ਸਾਰੀਆਂ ਬੰਦ ਰੱਖਣ। ਸੋ ਇਹ ਤੋਂ ਵਿੱਚ ਬਾਕੀ ਕੋਈ ਕੈਜੂਅਲਟੀ ਹੁੰਦੀ ਹੈ, ਉਹਦੇ ਵਾਸਤੇ ਸਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕੁਝ ਕਿਸ ਤਰ੍ਹਾਂ ਅਸੀਂ ਬੰਦੇ ਨੂੰ ਅੰਦਰੋਂ ਕੱਢਣਾ ਹੈ, ਔਰ ਨਾਲ ਪੁਲਿਸ ਦੇ ਮਿਲ ਕੇ ਤੇ ਆਪਣਾ ਡਾਕਟਰਸ ਦੀ ਟੀਮ ਨਾਲ ਹੁੰਦੀ ਹੈ, ਉਹਦੇ ਲੈ ਕੇ ਐਂਬੂਲੈਂਸ ਤੱਕ ਭੇਜਣਾ ਤੇ ਉਹਦਾ ਟ੍ਰੀਟਮੈਂਟ ਵਾਸਤੇ ਲੈ ਕੇ ਜਾਂਦੇ ਆ ਉਹ।
ਬਿਲਕੁਲ। ਸੋ ਜਿਹੜੇ ਹੋਰ ਵੀ ਇੱਥੇ ਐਸਡੀਆਰਐਫ ਦੇ ਜਵਾਨ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਦੋਂ ਮੌਕ ਡਰਿਲ ਦੇ ਵਿੱਚ ਕਿਵੇਂ ਲੋਕਾਂ ਨੂੰ ਅ, ਦੱਸ ਰਹੇ ਨੇ, ਕਿਉਂਕਿ ਐਸਡੀਆਰਐਫ ਦੇ ਜਵਾਨ ਵੀ ਮੌਜੂਦ। सर, मॉक ड्रिल की जा रही है, लोगों को कैसे संदेश दिया जा रहा है, इसके बारे में बता दीजिए।
ਉਹ ਸਰ, ਇਹ ਆਪਣਾ ਉਹ ਆਪਾਂ ਜਾਗਰੂਕ ਹੀ ਕਰ ਰਹੇ ਹਾਂ ਬੰਦਿਆਂ ਨੂੰ, ਜਿੱਦਾਂ ਸਿਵਲ ਡਿਫੈਂਸ ਹੋ ਗਏ ਜਾਂ ਕੋਈ ਇੱਦਾਂ। ਹਾਂਜੀ, ਉਹ ਆਪਣੇ ਸਿਵਲ ਵਾਲੇ ਬੰਦੇ ਕਿੱਦਾਂ ਆਪਣੀ ਸੇਫਟੀ ਕਰ ਸਕਦੇ ਆ ਸਾਰੇ ਜਣੇ।
ਜਿੱਦਾਂ ਤਸਵੀਰਾਂ 'ਚ ਦਿਖਾਇਆ ਜਾ ਰਿਹਾ, ਲੋਕਾਂ ਨੂੰ ਦੱਸਿਆ ਜਾ ਰਿਹਾ, ਬੱਚਿਆਂ ਨੂੰ ਦੱਸਿਆ ਜਾ ਰਿਹਾ ਹੈਗਾ, ਔਰ ਜਿਹੜੇ ਐਨਸੀਸੀ ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਵੀ ਦੱਸਿਆ ਜਾ ਰਿਹਾ ਕਿ ਜਦੋਂ ਅ, ਕੋਈ ਹਾਲਾਤ ਖਰਾਬ ਹੁੰਦੇ ਨੇ ਤੇ ਉਸ ਸਮੇਂ ਰੈਸਕਿਊ ਕਿਵੇਂ ਕੀਤਾ ਜਾਂਦਾ, ਕਿਉਂਕਿ ਰੈਸਕਿਊ ਕਰਨਾ ਸਭ ਤੋਂ ਵੱਡੀ ਇੱਕ ਚੁਣੌਤੀ ਹੁੰਦੀ ਹੈ। ਤੇ ਰੈਸਕਿਊ ਨੂੰ ਲੈ ਕੇ ਦੱਸੋ।
ਬਿਲਕੁਲ ਬਿਲਕੁਲ ਸਰ। ਸਰ, ਜਿੱਦਾਂ ਅਸੀਂ ਹੁਣ ਡੈਮੋ ਦਿੱਤਾ ਹੀ ਹੈ ਜੀ, ਉਹ ਦੇਖਿਆ ਹੀ ਹੈ, ਸਭ ਨੇ ਦੇਖਿਆ ਹੀ ਹੈ ਜੀ, ਉਹ ਇੱਦਾਂ ਹੀ ਰੈਸਕਿਊ ਕਰਨਾ ਹੀ।
ਪਰ ਜਿਸ ਤਰ੍ਹਾਂ ਕਈ ਵਾਰ ਲੋਕ ਹੁੰਦੇ ਆ, ਥੋੜਾ ਪਰੇਸ਼ਾਨ ਹੋ ਜਾਂਦੇ ਅਗਰ ਹਾਲਾਤ ਖਰਾਬ ਹੁੰਦੇ, ਜਿੱਦਾਂ ਪਿੱਛੇ ਵੀ ਤੁਹਾਨੂੰ ਪਤਾ ਕਿ ਜੰਗ ਲੱਗੀ ਸੀ, ਕਈ ਲੋਕਾਂ ਦੇ ਘ- ਘਰਾਂ ਦੇ ਕੋਲ ਜਿਹੜੇ ਡਰੋਨ ਜਿਹੜੇ ਫਟੇ ਵੀ ਸੀਗੇ ਏਅਰ ਡਿਫੈਂਸ ਸਿਸਟਮ ਦੇ ਕਾਰਨ, ਤੇ ਉਸ ਸਮੇਂ ਲੋਕ ਬੜੇ ਪਰੇਸ਼ਾਨ ਹੋ ਗਏ, ਘਬਰਾ ਗਏ ਸੀਗੇ ਤੇ ਕਈ ਜ਼ਖਮੀ ਵੀ ਹੋਏ ਸੀ, ਤੇ ਉਹਨਾਂ ਨੂੰ ਬੜੀ ਹੋਰ ਤਰੀਕੇ ਨਾਲ ਲੈ ਕੇ ਜਾਇਆ ਜਾਂਦਾ।
ਹਾਂਜੀ ਹਾਂਜੀ। ਹਾਂਜੀ, ਡਿੱਗੇ ਦੇ। ਹਾਂਜੀ ਹਾਂਜੀ। ਹਾਂਜੀ। ਅਖਮੀ ਉਹ ਸਿਵਲ ਡਿਫੈਂਸ ਹੈਗੀ ਸਰ, ਉਹਨਾਂ ਦੇ ਅੱਗੇ ਲਾਗੇ ਸ਼ਹਿਰਾਂ ਦੇ ਜਿੱਦਾਂ ਲੋਕਲ ਬੈਠੀਆਂ ਬੈਠੀਆਂ ਟੀਮਾਂ ਆਪਣੀਆਂ ਜੀ, ਉਹ ਕੰਮ ਕਰਦੀਆਂ ਮੌਕੇ ਤੇ। ਹਾਂਜੀ।
ਤੇ ਤੁਹਾਨੂੰ ਕਦੋਂ ਸੱਦਿਆ ਜਾਂਦਾ, ਸਿਚੁਏਸ਼ਨ ਕ੍ਰਿਟੀਕਲ ਹੋ ਜਾਂਦੀ?
ਹਾਂਜੀ ਹਾਂਜੀ ਸਰ, ਕ੍ਰਿਟੀਕਲ ਸਿਚੁਏਸ਼ਨ ਤੇ ਸੱਦਿਆ ਜਾਂਦਾ ਸਾਨੂੰ। ਹਾਂਜੀ, ਜੇ ਕਿਤੇ ਐਮਰਜੈਂਸੀ ਕੋਈ ਬਿਲਡਿੰਗ ਰੈਸਕਿਊ ਕਰਨੇ, ਉੱਥੇ ਬਿਲਡਿੰਗ ਕੋਲੈਪਸ ਹੋ ਜਾਵੇ ਜਾਂ ਕੋਈ ਇਹ train train accident, road accident ਦੇ ਵਿੱਚ।
ਬਿਲਕੁਲ। ਸੋ ਇੱਥੇ ਜਿਹੜੇ ਪੁਲਿਸ ਅਧਿਕਾਰੀ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਫਿਲਹਾਲ ਜਿਹੜੇ ਇੱਥੇ ਲੋਕ ਨੇ ਉਹ ਸਿਵਲ ਡਿਫੈਂਸ ਦੇ ਇਕੱਠੇ ਹੋਏ ਨੇ ਔਰ ਇੱਥੇ ਗੱਲ ਕਰਨ ਨੂੰ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹਨਾਂ ਨਾਲ ਵੀ ਪੁੱਛ ਲੈਂਦੇ ਆ ਕਿ ਅ, ਕਿਵੇਂ ਦੇਖਦੇ ਨੇ। ਇਸ ਸਮੇਂ ਰਵਿੰਦਰ ਕੁਮਾਰ ਮੌਜੂਦ ਨੇ। ਰਵਿੰਦਰ ਜੀ, ਅੱਜ ਮੌਕ ਡਰਿਲ ਕੀਤੀ ਜਾ ਰਹੀ ਹੈ ਆਪਰੇਸ਼ਨ ਸ਼ੀਲਡ ਦੇ ਤਹਿਤ। ਸਰ ਨਾਲ ਗੱਲ ਕਰ ਲੈਂਦੇ। ਸਰ, ਅ, ਕੀ ਕੁਝ ਦਿਖਾਇਆ ਗਿਆ ਹੈ, ਤਸਵੀਰਾਂ ਅਸੀਂ ਜਿਹੜੀਆਂ ਲੋਕਾਂ ਨੂੰ ਦਿਖਾਵਾਂਗੇ ਤੇ ਉਹਦੇ ਵਿੱਚ ਕੀ ਸੰਦੇਸ਼ ਦੇਣਾ ਚਾਹਾਂਗੇ?
ਸੰਦੇਸ਼ ਇਹੀ ਹੈ ਜੀ, ਇਹ ਇੱਕ ਮੌਕ ਡਰਿਲ ਹੈ ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਤਾਂ ਜੋ ਲੋਕੀ ਇਨ ਕੇਸ ਆਫ ਐਕਸੀਜੈਂਸੀ ਤੇ ਆਪਣੇ ਆਪ ਨੂੰ ਸਿਕਿਉਰ ਕਰ ਸਕਣ, ਬਸ ਇਸ ਕਰਕੇ।
ਜੇ ਗੱਲ ਕੀਤੀ ਜਾਵੇ, ਪਿਛਲੀ ਵਾਰ ਵੀ ਜਦੋਂ ਮੌਕ ਡਰਿਲ ਹੋਈ, ਹਾਲਾਤ ਥੋੜੇ ਖਰਾਬ ਹੋਏ ਸੀਗੇ, ਲੋਕ ਵੀ ਥੋੜੇ ਪਰੇਸ਼ਾਨ ਹੋਏ ਸੀਗੇ ਤੇ ਉਸ ਸਮੇਂ ਜਿਹੜੀ ਗਾਈਡਲਾਈਨ ਸੀ, ਕਈ ਲੋਕ ਪਾਲਣਾ ਕਰ ਰਹੇ, ਕਈ ਨਹੀਂ ਕਰ ਰਹੇ, ਤੇ ਇਸ ਵਾਰ ਜਿਹੜੀ ਲੱਗ ਰਿਹਾ ਕਿ ਪਾਲਣਾ ਹੋਏਗੀ, ਕਿਉਂਕਿ ਹਜੇ ਬਲੈਕਆਊਟ ਹੋਣਾ ਵੀ ਬਾਕੀ।
ਜਿਹੜਾ ਬਲੈਕਆਊਟ ਹੋਊਗਾ, ਉਹਦੇ ਵਿੱਚ ਜਿਹੜੀ ਪੁਲਿਸ ਦੀ ਜਿਹੜੀ ਕਾਰਵਾਈ ਹੈ ਜੀ, ਉਹ ਤੇ ਇਨਸ਼ੋਰ ਕਰਨਾ ਹੈ ਕਿ ਜੋ ਵੀ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਉਹਨਾਂ ਨੂੰ ਜਿਹੜੀਆਂ ਵਾ ਇਨਸ਼ੋਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਜਿਹੜੀ ਅੱਜ ਦੀ ਮੌਕ ਡਰਿਲ ਕੀਤੀ ਗਈ ਹੈ, ਤਾਂ ਜੋ ਇਨ ਕੇਸ ਆਫ ਕੋਈ ਵੀ ਇਸ਼ੂ ਆਂਦਾ ਆ ਤੇ ਲੋਕੀ ਅਵੇਅਰ ਰਹਿਣ।
ਤੇ ਅੱਜ ਮੀਟਿੰਗ ਵੀ ਕੀਤੀ ਗਈ ਹੈ, ਸਿਵਲੀਅਨ ਨੂੰ ਕਿਵੇਂ ਜਾਂ ਜਿਹੜੇ ਸੁਸਾਇਟੀ ਦੇ ਲੋਕ ਹੈ ਉਹਨਾਂ ਨੂੰ ਕੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਤੇ ਉਹ ਸੁਸਾਇਟੀ 'ਚ ਕਿਵੇਂ ਜਾ ਕੇ ਲੋਕਾਂ ਨੂੰ ਦੱਸਣ?
ਲੋਕਾਂ ਨੂੰ advisory through pamphlets, through social media, ਤੁਹਾਡੇ ਥਰੂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਤਾਂ ਜੋ ਕੱਲ ਨੂੰ ਕੋਈ ਵੀ ਇਸ਼ੂ ਆਂਦਾ ਆ ਤੇ ਜੋ ਜੋ ਗਾਈਡਲਾਈਨਸ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਇਸ ਤੋਂ ਇਲਾਵਾ ਪੁਲਿਸ ਵੱਲੋਂ ਜਿਹੜੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਫੋਲੋ ਕੀਤਾ ਜਾ ਸਕੇ, ਤਾਂ ਜੋ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਲੋਕਾਂ ਦੀ ਜਿਹੜੀ ਇਨਸ਼ੋਰ ਕੀਤੀ ਜਾ ਸਕੇ।
ਸਿਵਲ ਡਿਫੈਂਸ ਤੇ ਪੁਲਿਸ ਦਾ ਕਿਵੇਂ ਦਾ ਤਾਲਮੇਲ ਰਹੇਗਾ ਜਾਂ ਸਿਵਲ ਪ੍ਰਸ਼ਾਸਨ ਨਾਲ ਕਿਵੇਂ ਦਾ ਤਾਲਮੇਲ ਰਹੇਗਾ? ਕਿ ਜਿਹੜਾ ਪਿਛਲੀ ਵਾਰ ਹਾਲਾਤ ਹੋਏ ਸੀਗੇ, ਲੋਕ ਬੜੇ ਪੈਨਿਕ ਹੋ ਗਏ ਸੀਗੇ ਔਰ ਦੇਖਿਆ ਕਈ ਪਿੰਡਾਂ ਦੇ ਵਿੱਚ ਜਿਹੜਾ ਡਰੋਨ ਏਅਰ ਡਿਫੈਂਸ ਸਿਸਟਮ ਰਾਹੀਂ ਬੇਸ਼ੱਕ ਅ, ਮਾਰ ਗਿਰਾਏ ਗਏ ਸੀ, ਲੇਕਿਨ ਲੋਕਾਂ ਦੇ ਘਰਾਂ ਦੇ ਨੁਕਸਾਨ ਵੀ ਹੋਏ ਸੀ ਉਸ ਸਮੇਂ ਤੇ ਇੰਜਰਡ ਵੀ ਹੋ ਗਏ ਸੀ।
ਦੇਖੋ ਜੀ, ਪਹਿਲਾਂ ਵੀ ਤੇ ਹੁਣ ਵੀ ਜਿਹੜੀ ਪੁਲਿਸ ਹੈ ਤੇ ਐਡਮਿਨਿਸਟ੍ਰੇਸ਼ਨ ਹੈ, they are going together. ਜਿਹੜੀਆਂ ਵੀ ਸਾਡੀਆਂ ਮੌਕ ਡਰਿਲਸ ਕੀਤੀਆਂ ਜਾਂਦੀਆਂ, ਉਹ ਸਾਡੀਆਂ ਸਾਂਝੇ ਤੌਰ ਤੇ ਕੀਤੀਆਂ ਜਾਂਦੀਆਂ ਨੇ। ਇਸ ਲਈ ਲੋਕਾਂ ਨੂੰ ਸਾਂਝੇ ਤੌਰ ਤੇ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੀਆਂ ਵੀ ਗਾਈਡਲਾਈਨਸ ਜਿਹੜੀਆਂ ਮੈਂ ਪੁਲਿਸ ਅਤੇ ਐਡਮਿਨਿਸਟ੍ਰੇਸ਼ਨ।